ਰਹਿੰਦੇ ਨੇ। ਮੇਰੇ ਅੰਦਰ ਕੁਝ ਤੂਫਾਨ ਜਿਹੇ ਚੱਲਦੇ ਰਹਿੰਦੇ ਨੇ, ਲੱਗਦਾ ਹੈ ਕੁਝ ਖੰਭ ਖਿਆਲਾਂ ਦੇ ਬਲਦੇ ਰਹਿੰਦੇ ਨੇ। ਖਾਲੀ ਹੋਵੇ ਨਾ ਕਦੇ ਵੀ ਝੋਲੀ ਦੁੱਖਾਂ ਦੀ ਯਾਰੋ, ਖਾਲੀ ਹੋਵੇ ਨਾ ਕਦੇ ਵੀ ਝੋਲੀ ਦੁੱਖਾਂ ਦੀ ਯਾਰੋ, ਪਹਿਲੇ ਦੁੱਖ ਤਾਂ ਜਾਂਦੇ ਨਹੀਂ, ਦੂਜੇ ਰਲਦੇ ਰਹਿੰਦੇ ਨੇ। ਦੱਸ ਕੀ ਇਤਬਾਰ ਕਰੀਏ ਹੁਣ ਆਪਣੇ ਤਕਦੀਰਾਂ ਤੇ, ਦੱਸ ਕੀ ਇਤਬਾਰ ਕਰੀਏ ਹੁਣ ਆਪਣੇ ਤਕਦੀਰਾਂ ਤੇ, ਆਪਣਾ ਆਪਣਾ ਕਹਿ ਕੇ ਉਹ ਮੈਨੂੰ ਛਲਦੇ ਰਹਿੰਦੇ ਨੇ। ਨਾਲ ਵਕਤ ਦੇ ਚੱਲੋ ਤਾਂ ਸਭ ਕੁਝ ਹਾਸਲ ਹੋ ਜਾਵੇ, ਨਾਲ ਵਕਤ ਦੇ ਚੱਲੋ ਤਾਂ ਸਭ ਕੁਝ ਹਾਸਲ ਹੋ ਜਾਵੇ, ਵਰਨਾ ਆਉਂਦੇ ਆਉਂਦੇ ਨੇੜੇ ਸੁੱਖ ਵੀ ਟਲਦੇ ਰਹਿੰਦੇ ਨੇ। ਦਿਲ ਤੋੜਨ ਵਾਲੇ ਜਿਉਂਦੇ ਰਹਿਣ ਸਦਾ ਮੇਰੇ ਸੱਜਣ, ਦਿਲ ਤੋੜਨ ਵਾਲੇ ਜਿਉਂਦੇ ਰਹਿਣ ਸਦਾ ਮੇਰੇ ਸੱਜਣ, ਜਿਹੜੇ ਮੈਨੂੰ ਆਪਣਾ ਸੁੱਖ ਸੁਨੇਹਾ ਘੱਲਦੇ ਰਹਿੰਦੇ ਨੇ। ਵਕਤ ਸਦਾ ਨਹੀਂ ਇੱਕੋ ਰਹਿੰਦਾ, ਪਰ ਤੂੰ ਘਬਰਾਵੀਂ ਨਾ। ਵਕਤ ਸਦਾ ਨਹੀਂ ਇੱਕੋ ਰਹਿੰਦਾ, ਪਰ ਤੂੰ ਘਬਰਾਵੀਂ ਨਾ। ਚੜ੍ਹਦੇ ਸੂਰਜ ਵੀ ਆਖਿਰ ਹੋਸੀ ਢਲਦੇ ਰਹਿੰਦੇ ਨੇ, ਚੜ੍ਹਦੇ ਸੂਰਜ ਵੀ ਹੋਸੀ ਢਲਦੇ ਰਹਿੰਦੇ ਨੇ। ਵਕਤ ਸਦਾ ਨਹੀਂ ਇੱਕੋ ਹੀ ਰਹਿੰਦਾ, ਪਰ ਤੂੰ ਘਬਰਾਵੀਂ ਨਾ। ਵਕਤ ਸਦਾ ਨਹੀਂ ਇੱਕੋ ਹੀ ਰਹਿੰਦਾ, ਪਰ ਤੂੰ ਘਬਰਾਵੀਂ ਨਾ। ਚੜ੍ਹਦੇ ਸੂਰਜ ਵੀ ਆਖਿਰ ਹੋਸੀ ਢਲਦੇ ਰਹਿੰਦੇ ਨੇ, ਚੜ੍ਹਦੇ ਸੂਰਜ ਵੀ ਆਖਿਰ ਹੋਸੀ ਢਲਦੇ ਰਹਿੰਦੇ ਨੇ।